ਜਿਹੜੇ ਜਿਹੜੇ ਲੋਕ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ ਕਿਤੇ ਉਹ ਆ ਗਲਤੀ ਤੇ ਨਹੀਂ ਕਰ ਰਹੀ ਕਿ ਕੀ ਉਹ ਵੇਖੋ ਵੇਖੀ ਹੀ ਜਾਂ ਆਪਣੇ ਧੀਆਂ ਪੁੱਤਰਾਂ ਨੂੰ ਬਾਹਰ ਭੇਜੀ ਜਾ ਰਹੇ ਨੇ ਕੀ ਹੋ ਰਿਹਾ ਕਿ ਪਿਛਲੇ ਕੁਝ ਕੁ ਸਾਲਾਂ ਚ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਖਾਸ ਕਰਕੇ ਖੇਤੀਬਾੜੀ ਨਾਲ ਜੁੜੇ ਹੋਏ ਲੋਕ ਜਾਂ ਥੋੜੇ ਜਿਹਾ ਸੌਖੇ ਲੋਕ ਜਿਹੜੇ ਨੇ ਉਹ ਟੜਾ ਟੜਾ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ ਸਟੱਡੀ ਵੇਚ ਤੇ ਭੇਜ ਰਹੇ ਨੇ ਕਿ ਆਮ ਤੌਰ ਤੇ ਤੇ ਵਿਖ ਨੂੰ ਹੀ ਲੱਗਦਾ ਕਿ ਉਹ ਕੜਨ ਭੇਜੇ ਨੇ ਅਸਲ ਵਿੱਚ ਉਹ ਕੜਨ ਨਹੀਂ ਭੇਜੇ ਉਹ ਉਹਨਾਂ ਨੂੰ ਉਧਰ ਪੱਕਿਆ ਕਰਨ ਲਈ ਹੀ ਭੇਜਦੇ ਤੁਸੀਂ ਉੱਥੇ ਪੱਕੇ ਹੋ ਜਾਓ ਸਿਟੀਜ਼ਨਸ਼ਿਪ ਮਿਲ ਜਾਏ ਤੁਹਾਨੂੰ ਤੁਹਾਡੀ ਜ਼ਿੰਦਗੀ ਬਿਹਤਰ ਬਣ ਜਾਵੇਗੀ ਇਹ ਸੋਚ ਕੇ ਭੇਜਦੇ ਨੇ ਤੇ ਇਦੋਂ ਇਲਾਵਾ ਉਹ ਗੁਰਦੁਆਰਾ ਸਾਹਿਬਾਂ ਚ ਜਾ ਕੇ ਅਰਦਾਸਾਂ ਬੇਨਤੀਆਂ ਵੀ ਕਰਦੇ ਕਿ ਰੱਬ ਸੋਹਣਿਆ ਸਾਡੇ ਧੀ ਪੁੱਤਰ ਨੂੰ ਬਾਹਰ ਭੇਜ ਦੇ ਸਾਡਾ ਧੀ ਪੁੱਤਰ ਘਰੋਂ ਬਾਹਰ ਚੱਲ ਜਾਵੇ ਇਹਦੀ ਲਾਈਫ ਸੌਖੀ ਹੋ ਜਾਵੇ ਕਈ ਵਾਰ ਉਹ ਇਦਾਂ ਦੀ ਭਾਵਨਾ ਨਾਲ ਵੀ ਗੁਰਦੁਆਰਾ ਸਾਹਿਬ ਚ ਅਰਦਾਸ ਕਰਦੇ ਕੀ ਉਹਨਾਂ ਦੀ ਇਹ ਭਾਵਨਾ ਠੀਕ ਹੈ ਕੀ ਘਰ ਵਿੱਚੋਂ ਧੀਆਂ ਪੁੱਤਾਂ ਨੂੰ ਬਾਹਰ ਭੇਜਣਾ ਕੀ ਇੱਕ ਚੰਗੀ ਗੱਲ ਹੈ ਕੀ ਇਹ ਸਭਾਨਾਂ ਦੇ ਸਾਨੂੰ ਹੁਣ ਕੋਝ ਨਹੀਂ ਕਰਨੀ ਚਾਹੀਦੀ ਹੋ ਸਕਦਾ ਹੁਣ ਇਸ ਉਮਰ ਦੇ ਵਿੱਚ ਜਿਹੜੇ ਲੋਕ 30ਆਂ 40ਆਂ 50ਵਾਂ ਸਾਲਾਂ ਚੋਂ ਹੋ ਉਹ ਇਸ ਗੱਲ ਨੂੰ ਗੁਰਾ ਵੀ ਮਨਾਉਣ ਕੇ ਇਦਾਂ ਕਿਹੜੀ ਗੱਲ ਹੋਗੀ ਪਰ ਜਦੋਂ ਉਹ ਚੱਲ ਗਏ 60 70 75 ਸਾਲ ਦੀ ਉਮਰ ਚ ਫਿਰ ਉਹਨਾਂ ਨੇ ਹੋਜਦਾ ਇਹ ਸੋਚਣ ਕਿ ਨਹੀਂ ਅਸੀਂ ਤਾਂ ਗਲਤ ਕਰ ਬੈਠੇ ਤੇ ਜੇ ਆਪਾਂ ਉਦੋਂ ਹੀ ਗਲਤ ਬਾਰੇ ਸੋਚਣਾ ਤੇ ਕਿਉਂ ਨਾ ਹੁਣੇ ਹੀ ਸੋਚਿਆ ਜਾਵੇ ਉਹ ਕਿਹੜੀਆਂ ਗਲਤੀਆਂ ਨੇ ਜਿਨ੍ਹਾਂ ਨੂੰ ਰੋਕਿਆ ਜਾਣਾ ਚਾਹੀਦਾ ਵੇਖੋ ਸਭ ਤੋਂ ਪਹਿਲਾਂ ਤੇ ਇਹ ਆ ਕਿ ਅੱਜ ਸਾਡੇ ਲੋਕਾਂ ਦੇ ਇੱਕ ਧੀ ਅਤੇ ਇੱਕ ਪੁੱਤਰ ਆ ਯਾਨੀ ਕਿ ਦੋ ਹੀ ਬੱਚੇ ਕਈਆਂ ਦਾ ਤਾਂ ਇੱਕੋ ਹੀ ਬੱਚਾ ਆ ਤੇ ਆਪਾਂ ਸਾਰਿਆਂ ਲੋਕਾਂ ਨੇ ਵਧੀਆ ਘਰ ਵੀ ਬਣਾਏ ਹੋਏ ਨੇ ਰੱਬ ਸੋਹਣੇ ਨੇ ਚਲੋ ਜਾਇਦਾਦ ਵੀ ਦਿੱਤੀ ਹੋਈ ਆ ਸਭ ਕੁਝ ਇੱਜ਼ਤਮਾਨ ਦਿੱਤਾ ਤੁਹਾਨੂੰ ਸਾਰਿਆਂ ਨੂੰ ਤੇ ਇੱਕ ਬੱਚੇ ਨੂੰ ਅਸੀਂ ਆਪਣੇ ਘਰ ਚ ਦੀ ਕੀ ਰੱਖ ਨਹੀਂ ਸਕਦੇ ਜੇ ਸਾਡਾ ਬੱਚਾ ਬਾਹਰ ਚਲੇ ਗਿਆ ਤੇ ਉਹ ਥੋੜਾ ਚਿਰ ਸਾਡੇ ਨਾਲ ਫੋਨ ਤੇ ਰਾਬਤਾ ਕਰੇਗਾ ਫੋਨ ਆਵੇਗਾ ਮम्मा ਮੈਂ ਉਹ ਪਾਪਾ ਮੈਂ ਉਹ ਜੀ ਹਨਾ ਫਿਰ ਕੁਝ ਬਾਅਦ ਉਹਦੀ ਸ਼ਾਦੀ ਹੋ ਜੇਗੀ ਉਧਰ ਜਾਂ ਇੱਥੇ ਆ ਕੇ ਸ਼ਾਦੀ ਕਰ ਲੇਗਾ ਇੱਥੋਂ ਫਿਰ ਚਲੇ ਜਾਵੇਗਾ ਫਿਰ ਸਮਾਂ ਬੀਤਦਾ ਜਾਵੇਗਾ ਜਦੋਂ ਸਮਾਂ ਬੀਤਦਾ ਜਾਵੇਗਾ ਉੱਥੇ ਉਹਦੀ ਰੱਬ ਸੁਣੇ ਨੇ ਧੀ ਪੁੱਤਰ ਵੀ ਦੇ ਦੇਣਾ ਆ ਤੇ ਇਧਰੋਂ ਆਪਣੀ ਉਮਰ ਵੀ ਜ਼ਿਆਦਾ ਹੁੰਦੀ ਜਾਣੀ ਫਿਰ ਉਹਦਾ ਕਾਰੋਬਾਰ ਉੱਥੇ ਸੈੱਟ ਹੋ ਜਾਣਾ ਇਧਰ ਆਫਾ ਕਹਿਣਾ ਸਾਡਾ ਭਤੀ ਪੁੱਤ ਸਾਡੇ ਕੋਲ ਆਵੇ ਸਾਡੇ ਕੋਲ ਰਹੇ ਫਿਰ ਉਹਨੇ ਆਉਣਾ ਫਿਰ ਸਾਡੇ ਕੋਲ ਰਹਿਣਾ ਨਹੀਂ ਫਿਰ ਸਾਡਾ ਸਿਰਫ ਖਾਣਾ ਪੂਰਤੀ ਬਾਰ ਬਾਰ ਧਿਆਨ ਜਾ ਉਦਰਵਾਜੀ ਵੱਲ ਕਿ ਕਦੋਂ ਆਵੇ ਸਾਡਾ ਪੁੱਤ ਕਿਦੋਂ ਆਵੇ ਸਾਡੀ ਨੂੰ ਕਦੋਂ ਆਵੇ ਸਾਡੇ ਪੋਤੇ ਪਰ ਸੱਚ ਜਾਣਿਓ ਵੁਰਾ ਲੱਗੂਗਾ ਪਰ ਉਹਨਾਂ ਆਉਣਾ ਨਹੀਂ ਜੇ ਹੈਗਾ ਫਿਰ ਆਪਾਂ ਤਰਸਦੇ ਹੀ ਮਰ ਜਾਵਾਂਗੇ ਫਿਰ ਇਹ ਸਜ਼ਾ ਕਿੰਨੀ ਦਿੱਤੀ ਸੀ ਧੀਆਂ ਪੁੱਤਰਾਂ ਨੂੰ ਆਪਾਂ ਹੀ ਖੋਹ ਦਿੱਤੀ ਆਪਾਂ ਹੀ ਉਹਨਾਂ ਦੇ ਦਿਮਾਗ 'ਚ ਕੀੜਾ ਵਾੜਿਆ ਪੈਸੇ ਦਾ ਪਿੱਛਾ ਉਹ ਬਾਹਰ ਸਜੋ ਜਾਓ ਬਾਹਰ ਸਲਜੋ ਹੁਣ ਕਈ ਸੱਜਣ ਕਹਿੰਦੇ ਫਿਰ ਇੱਥੇ ਕੀ ਕਰ ਲੈਣੇ ਇਹ ਸਵਾਲ ਉਹ ਲੋਕ ਕਰਨਗੇ ਜਿਨ੍ਹਾਂ ਦੀ ਉਮਰ 40 ਤੋਂ 50 ਸਾਲ ਦੇ ਵਿੱਚ ਹੋਏਗੀ ਇਹ ਸਵਾਲ ਉਹ ਲੋਕ ਕਰਨਗੇ ਲੇਕਿਨ ਜਿਨ੍ਹਾਂ ਦੀ ਉਮਰ ਲਗਭਗ 60 ਤੋਂ 70 ਦੇ ਵਿੱਚ ਹੋਏਗੀ ਉਹ ਇਹ ਸਵਾਲ ਨਹੀਂ ਕਰਨਗੇ ਉਹ ਕਹਿਣਗੇ ਪੁੱਤ ਥੋੜੀ ਖਾਣਾਗੇ ਪਰ ਘਰ 'ਚ ਰਹੋ ਸਾਡਾ ਤੁਹਾਡੇ ਬੀਨੂੰ ਸਰਦਾ ਨਹੀਂ ਇਹ ਸਵਾਲ ਉਹ ਲੋਕ ਕਰਨਗੇ ਗੱਲ ਕੀ ਹੁੰਦੀ ਉਮਰ ਦੀ ਗੱਲ ਕੀ ਹੁੰਦੀ ਆ ਉਮਰ ਦੇ ਤਕਾਜੇ ਦੀ ਗੱਲ ਕੀ ਹੁੰਦੀ ਜਦੋਂ ਅਸੀਂ ਚੰਗਾ ਮਾੜਾ ਸੋਚਣ ਦੇ ਸਮਰੱਥ ਹੋ ਜਾਂਦੇ ਆ ਸਾਡੇ ਬੱਚਿਆਂ ਨੇ ਵਾਪਸ ਨਹੀਂ ਜੇ ਆਉਣਾ ਐਵੇਂ ਆਪਾਂ ਆਪਣੇ ਆਪ ਨੂੰ ਹੋਰ ਹਵਾਚਨਾ ਪਾ ਲਈਏ ਹਰ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਸ਼ਹਿਰਾਂ ਦੇ ਸ਼ਹਿਰ ਖਾਲੀ ਹੋ ਗਏ ਕੀ ਕਰਾਂਗੇ ਆਪਾਂ ਇਹ ਸਾਡੇ ਘਰ ਕੋਠੀਆਂ ਜਾਇਦਾਦ ਗੱਡੀਆਂ ਕੀ ਕਰਾਂਗੇ ਆਪਾਂ ਜੇ ਸਾਡੇ ਕੋਲ ਸਾਡੇ ਧੀ ਪੁੱਤਰੀ ਨਹੀਂ ਹੈਗੇ ਸਾਡੇ ਕੋ ਪੋਤੀਆਂ ਪੋਤੇ ਨਹੀਂ ਹੈਗੇ ਸਾਡੇ ਕੋ ਦੋਤੀਆਂ ਦੋਤੇ ਨਹੀਂ ਹੈਗੇ ਸਾਡੇ ਕੋ ਆਪਣੇ ਭੈਣ ਭਰਾ ਹੀ ਨਹੀਂ ਹੈਗੇ ਤੇ ਪੈਸੇ ਦੇ ਛਿਲੜਾ ਨੂੰ ਕੀ ਕਰਾਂਗੇ ਕਿੰਨੇ ਲੋਕ ਵੱਸਦੇ ਨੇ ਯੂਰਪ ਵਿੱਚ ਕੀ ਫਰਕ ਪੈਂਦਾ ਹੁਣ ਜਿਹੜੇ ਜਿਹੜੇ ਲੋਕ ਇਥੋਂ ਚੱਲ ਗਏ ਹਨ ਮੰਨ ਲਓ ਪੰਜਾਬ ਦੇ ਵਿੱਚੋਂ ਫੋਰਨ ਚ ਚੱਲ ਗਏ ਨੇ ਉਹ ਜੇ ਸੋਚਣ ਨਾ ਕਿ ਅਸੀਂ ਸਾਨੂੰ ਕੋਈ ਯਾਦ ਕਰਦਾ ਹੋਊਗਾ ਇਹ ਮਤ ਸੋਚਣ ਕੋਈ ਯਾਦ ਨਹੀਂ ਜੇ ਕਰਦਾ ਲੋਕ ਯਾਦ ਉਹਨੂੰ ਕਰਦੇ ਜਿਹੜਾ ਲੋਕਾਂ ਨਾਲ ਜੁੜਿਆ ਰਹਿੰਦਾ ਹੈ ਜਿੱਦਾਂ ਆਪਾਂ ਆਪਣੇ ਗਲੀ ਮੁਹੱਲੇ 'ਚ ਰਹਿੰਨੇ ਆ ਆਪਣੇ ਸ਼ਹਿਰ 'ਚ ਰਹਿੰਨੇ ਪਿੰਡ 'ਚ ਰਹਿੰਨੇ ਰਿਸ਼ਤੇਦਾਰੀ 'ਚ ਰਹਿੰਨੇ ਅਤੇ ਸਾਨੂੰ ਕੋਈ ਯਾਦ ਕਰਦਾ ਕੋਈ ਫੋਨ ਕਰਦਾ ਸਾਡਾ ਫੋਨ ਚੁੱਕਦਾ ਕਿਸੇ ਨੂੰ ਆਪਾਂ ਵਾਈਸ ਮੈਸੇਜ ਕਰਦੇ ਆ ਕੋਈ ਮੈਸੇਜ ਕਰਦੇ ਆ ਤੇ ਜਿਹਨੂੰ ਆਪਾਂ ਉਹਨਾਂ ਨੂੰ ਛੱਡ ਕੇ ਆ ਜਾਨੇ ਫਿਰ ਸਾਨੂੰ ਕੋਈ ਯਾਦ ਨਹੀਂ ਜੇ ਕਰਦਾ ਇਹ ਗੱਲ ਵੀ ਆਪਣੇ ਦਿਮਾਗ 'ਤੇ ਸਾਨੂੰ ਪਾ ਲੈਣੀ ਚਾਹੀਦੀ ਹੈ ਸਮਝ ਲੈਣੀ ਚਾਹੀਦੀ ਹੈ ਇਹ ਪੈਸੇ ਕਮਾਵਾਂਗੇ ਤੇ ਆਪਾਂ ਆਪਣੇ ਤੱਕ ਹੀ ਕਮਾਵਾਂਗੇ ਸਾਡੇ ਪੈਸਿਆਂ ਦਾ ਸੁੱਖ ਸਾਨੂੰ ਹੀ ਹੋਊਗਾ ਸਾਡੇ ਭੈਣ ਭਰਾਵਾਂ ਨੂੰ ਲੋਕਾਂ ਨੂੰ ਸਾਡੇ ਬਾਕੀ ਸਮਾਜ ਨੂੰ ਕੋਈ ਨਹੀਂ ਹੋਏਗਾ ਅਸੀਂ ਕਿਹੜੀ ਹਿਜਰਤ 'ਚ ਪੈ ਗਏ ਇਹਨੂੰ ਹਿਜਰਤ ਵੀ ਕਿਹਾ ਜਾ ਸਕਦਾ ਕਿ ਅਸੀਂ ਆਪਣੇ ਘਰ ਛੱਡ ਕੇ ਦੌੜੀ ਜਾ ਰਹੇ ਹਾਂ ਬਾਹਰ ਦੌੜੀ ਜਾ ਰਹੇ ਹਾਂ ਜੇ ਕੱਲ ਨੂੰ ਕੋਈ ਇਹੋ ਜਿਹਾ ਕਾਨੂੰਨ ਬਣ ਗਿਆ ਜਾਂ ਕੋਈ ਇਹੋ ਜਿਹੀ ਕੋਈ ਸਿਸਟਮ ਹੋ ਗਿਆ ਦੇਸ਼ਾਂ ਦਾ ਫਿਰ ਆਪਾਂ ਕੀ ਕਰਾਂਗੇ ਕਿੱਧਰ ਨੂੰ ਜਾਵਾਂਗੇ ਕਿੱਧਰ ਨੂੰ ਆਵਾਂਗੇ ਸਾਨੂੰ ਆਪਣੇ ਬੱਚਿਆਂ ਦੇ ਦਿਮਾਗ ਵਿੱਚੋਂ ਪੈਸੇ ਦੀ ਦੌੜ ਨੂੰ ਮਾਈਨਸ ਕਰਨਾ ਚਾਹੀਦਾ ਪੈਸਾ ਵੀ ਕਮਾਓ ਜ਼ਿੰਦਗੀ ਵੀ ਜਿਓ ਜ਼ਿੰਦਗੀ ਹੁੰਦੀ ਕਿੰਨੀ ਕਿਆ ਮਨੁੱਖ ਦੇ ਕੋਲ ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਆ ਬਾਅਦ ਤੋਂ ਬਾਅਦ 60 70 ਸਾਲ ਤੇ ਆਪਾਂ 20 25 ਸਾਲ ਤੇ ਪੜਦੇ ਨਿਕਲ ਜਾਂਦੀ ਆ ਤੇ ਮਗਰ ਲਈ ਜਿਹੜੀ ਤੁਸੀਂ ਉਹ ਵੀ ਕਰ ਲੋ ਤੇ ਬਾਕੀ ਸੈਂਟਰ ਦੀ ਕਿੰਨੀ ਕ ਬਚਦੀ ਆ ਇਹ ਸਾਨੂੰ ਇੰਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ